ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਭਾਰਤ ਦੇ ਅਲੱਗ-ਅਲੱਗ ਸਟੇਟ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਆਪਣਾ ਪ੍ਰਚਾਰ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਤਾਂ ਇਸ ਨੂੰ ਲੈ ਕੇ ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਵੀ ਸਿਆਸਤ ਲਗਾਤਾਰ ਭਖੀ ਹੋਈ ਹੈ। ਇੱਕ ਦੂਜੀ ਪਾਰਟੀ ਦੇ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ। ਦੂਜੇ ਪਾਸੇ ਇਸ ਵਾਰ ਭਾਜਪਾ ਪੂਰੀ ਤਿਆਰੀ ਦੇ ਵਿੱਚ ਹੈ ਕਿ ਪੰਜਾਬ ਤੋਂ ਕਾਫੀ ਸੀਟਾਂ ਉਹਨਾਂ ਨੇ ਆਪਣੀ ਝੋਲੀ ਦੇ ਵਿੱਚ ਪਾਣੀਆਂ ਨੇ। ਭਾਵੇਂ ਦਾਅਵੇ ਕਰ ਰਹੀਆਂ ਨੇ ਕਿ 13 ਦੀ 13 ਸੀਟਾਂ ਭਾਜਪਾ ਜਿੱਤੇਗੀ, ਪਰ ਅਨੰਦਪੁਰ ਸਾਹਿਬ ਸੀਟ ਤੋਂ ਪੇਚ ਫਸਿਆ ਹੋਇਆ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਆਪਣਾ ਚਿਹਰਾ ਐਲਾਨ ਕਰ ਦਿੱਤਾ ਹੈ। ਅਜੇ ਤੱਕ ਕਾਂਗਰਸ ਤੇ ਦੂਜੇ ਪਾਸੇ ਭਾਜਪਾ ਪਿੱਛੇ ਹੈ, ਜਿਸ ਨੂੰ ਲੈ ਕੇ ਭਾਜਪਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਨਵਾਂ ਚਿਹਰਾ ਜੋ ਕਿ ਪੰਜਾਬ ਦੇ ਸੈਕਟਰੀ ਸੁਭਾਸ਼ ਸ਼ਰਮਾ ਨੂੰ ਅਨਾਉਂਸ ਕਰਨ ਜਾ ਰਹੀ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਕਿ ਸੁਭਾਸ਼ ਸ਼ਰਮਾ ਨੂੰ ਟਿਕਟ ਦੇ ਸਕਦੀ ਹੈ ਭਾਜਪਾ। ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਨੇ ਭਾਜਪਾ ਦੇ ਆਗੂਆਂ ਦੇ ਵਿੱਚ, ਭਾਜਪਾ ਦੇ ਵਰਕਰਾਂ ਦੇ ਵਿੱਚ ਕਿ ਸੁਭਾਸ਼ ਸ਼ਰਮਾ ਨੂੰ ਟਿਕਟ ਮਿਲ ਸਕਦੀ ਹੈ। ਹੋਰ ਵੀ ਚਿਹਰੇ ਕਾਫੀ ਰੇਸ ਦੇ ਵਿੱਚ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪੰਜਾਬ ਸੈਕਟਰੀ ਨੂੰ ਜਿਹੜਾ ਅਨੰਦਪੁਰ ਸਾਹਿਬ ਸੀਟ ਤੋਂ ਐਲਾਨ ਕਰ ਸਕਦੇ ਨੇ, ਕਿਉਂਕਿ ਲਗਾਤਾਰ ਉਹਨਾਂ ਦੀ ਮੀਟਿੰਗਾਂ ਅਨੰਦਪੁਰ ਸਾਹਿਬ ਸੀਟ ਤੋਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਭਾਵੇਂ ਘਨੌਲੀ ਏਰੀਆ ਦੀ ਗੱਲ ਕਰੀਏ, ਰੋਪੜ ਦੀ ਗੱਲ ਕਰੀਏ, ਕੁਰਾਲੀ, ਨਵਾਂ ਗਰਾਉਂ, ਮੋਹਾਲੀ, ਇਸ ਪਾਸੇ ਲਗਾਤਾਰ ਮੀਟਿੰਗਾਂ ਜਾਰੀ ਨੇ। ਪਰ ਹੁਣ ਵਰਕਰਾਂ ਦੇ ਵਿੱਚ ਇਹ ਪੂਰੀ ਦੌੜ ਲੱਗੀ ਹੋਈ ਹੈ ਕਿ ਕਿਤੇ ਨਾ ਕਿਤੇ ਅਗਰ ਸੁਭਾਸ਼ ਸ਼ਰਮਾ ਨੂੰ ਟਿਕਟ ਮਿਲਦੀ ਹੈ ਤਾਂ ਕਿਤੇ ਨਾ ਕਿਤੇ ਹਿੰਦੂ ਚਿਹਰਾ ਅਗਰ ਅਨੰਦਪੁਰ ਸਾਹਿਬ ਸੀਟ ਤੋਂ ਅੱਗੇ ਆਉਂਦਾ ਹੈ ਤਾਂ ਕੁਰਾਲੀ ਦੀ ਗੱਲ ਕਰੀਏ, ਬਾਜ਼ਾਰ ਦੀ ਜਾਂ ਸ਼ਹਿਰ ਦੀ ਗੱਲ ਕਰੀਏ, ਨਵਾਂ ਗਰਾਉਂ ਸ਼ਹਿਰ ਦੀ ਗੱਲ ਕਰੀਏ, ਹੋਰ ਰੋਪੜ ਸ਼ਹਿਰ ਦੀ ਗੱਲ ਕਰੀਏ, ਕਾਫੀ ਜਿਹੜਾ ਬੀਜੇਪੀ ਦੇ ਵਰਕਰ ਨੇ ਇਸ ਏਰੀਏ ਦੇ ਵਿੱਚ। ਪਿੰਡਾਂ ਦੇ ਵਿੱਚ ਭਾਵੇਂ ਕਾਫੀ ਵੋਟ ਘੱਟ ਭਾਜਪਾ ਨੂੰ ਮਿਲਦੀ ਹੈ, ਪਰ ਕਿਤੇ ਨਾ ਕਿਤੇ ਅਗਰ ਭਾਜਪਾ ਦਾ ਵਿਰੋਧ ਪਿੰਡਾਂ ਦੇ ਵਿੱਚ ਨਹੀਂ ਹੁੰਦਾ ਤਾਂ ਕਿਤੇ ਨਾ ਭਾਜਪਾ ਕਾਫੀ ਵੋਟ ਜਿਹੜੀ ਪਿੰਡਾਂ ਦੇ ਵਿੱਚ ਵੀ ਲੈ ਸਕਦੀ ਹੈ। ਇਸ ਨੂੰ ਲੈ ਕੇ ਸੁਭਾਸ਼ ਸ਼ਰਮਾ ਸਾਡੇ ਨਾਲ ਲਾਈਨ ਤੇ ਜੁੜਨਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਬਾਰੇ ਉਹਨਾਂ ਦਾ ਕੀ ਬਿਆਨ ਹੈ, ਉਹ ਕੀ ਕਹਿੰਦੇ ਨੇ ਕਿ ਉਹਨਾਂ ਨੂੰ ਟਿਕਟ ਭਾਜਪਾ ਦੇਣ ਜਾ ਰਹੀ ਹੈ ਜਾਂ ਨਹੀਂ ਦੇਣ ਜਾ ਰਹੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਸਰ। ਅੱਛਾ, ਟਿਕਟ ਦਾ ਅਨਾਉਂਸ ਹੋਣ ਜਾ ਰਿਹਾ, ਤੁਹਾਡੇ ਨਾਮ ਤੇ ਉੱਤੇ ਚਰਚਾਵਾਂ ਚੱਲੀਆਂ ਹੋਈਆਂ ਨੇ ਜੀ, ਕਿੰਨੀ ਕੁ ਸੱਚਾਈ ਹੈ ਜੀ ਇਸ ਬਾਰੇ?
ਮੈਨੂੰ ਤਾਂ ਜਾਣਕਾਰੀ ਨਹੀਂ ਹੈ, ਪਾਰਟੀ ਤੈਅ ਕਰੇਗੀ।
ਅਨੰਦਪੁਰ ਸਾਹਿਬ ਸੀਟ ਤੋਂ ਤੁਹਾਨੂੰ ਐਲਾਨ ਕਰ ਸਕਦੇ ਨੇ, ਜਿਸ ਤਰੀਕੇ ਨਾਲ ਤੁਹਾਡੇ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ ਕਿ ਸੁਭਾਸ਼ ਸ਼ਰਮਾ ਜੀ ਆ ਰਹੇ ਨੇ ਪੰਜਾਬ ਸੈਕਟਰੀ?
ਤੇ ਪਾਰਟੀ ਤਾਂ ਤੈਅ ਕਰਨੀ ਹੈ, ਪਾਰਟੀ ਜਿਹਨੂੰ ਤੈਅ ਕਰੇਗੀ।
ਹਾਂਜੀ,
ਮੈਂ ਤਾਂ
ਪਰ ਦੱਸਿਆ ਜਾ ਰਿਹਾ ਕਿ ਤੁਸੀਂ ਰੇਸ ਦੇ ਵਿੱਚ ਹੋ, ਕਿ ਤੁਹਾਡਾ ਚਿਹਰਾ ਸਾਹਮਣੇ ਆ ਸਕਦਾ ਕਿ ਹਿੰਦੂ ਚਿਹਰੇ ਦੇ ਉੱਤੇ ਜਿਹੜੀ ਬੀਜੇਪੀ ਇਸ ਵਾਰ ਐਲਾਨ ਕਰ ਸਕਦੀ ਹੈ ਅਨੰਦਪੁਰ ਸਾਹਿਬ ਸੀਟ ਤੋਂ।
ਪਾਰਟੀ ਤੈਅ ਕਰੇਗੀ ਜੀ। ਬਹੁਤ ਸਾਰੇ ਲੀਡਰ ਨੇ ਤੁਹਾਡੇ ਨਾਲ ਲੜਨਾ ਚਾਹੁੰਦੇ ਨੇ, ਬਾਕੀ ਪਾਰਟੀ।
ਤੁਹਾਡੀ ਕਿੰਨੀ ਕੁ ਤਿਆਰੀ ਹੈ ਸਰ?
ਮੇਰੀ ਪੂਰੀ ਤਿਆਰੀ।
ਕਿੰਨੇ ਕੁ ਵਰਕਰ ਉਤਸ਼ਾਹ ਦੇ ਵਿੱਚ ਨੇ? ਕਿਉਂਕਿ ਤੁਹਾਡੀ ਲਗਾਤਾਰ ਮੀਟਿੰਗਾਂ ਘਨੌਲੀ ਦੀ ਸਾਈਡ ਤੇ ਦੇਖੀਏ, ਅਨੰਦਪੁਰ ਸਾਹਿਬ ਸੀਟ ਤੇ ਦੇਖੀਏ ਤਾਂ ਆਪਾਂ ਕਾਫੀ।
ਸਾਰੇ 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 ਵਰਕਰ ਬੜੇ ਉਤਸ਼ਾਹਿਤ ਨੇ ਬੀਜੇਪੀ ਨੇ।
ਹਾਂਜੀ, ਅਗਰ
ਪਾਰਟੀ ਦਾ ਵਰਕਰ ਜਿਹੜਾ ਨਾ ਕਿਸੇ ਇੱਕ ਇੰਡੀਵਿਜੂਅਲ ਨਾਲ ਨਹੀਂ ਜੁੜਿਆ ਹੁੰਦਾ, ਪਾਰਟੀ ਨਾਲ ਜੁੜਿਆ, ਔਰ ਪੂਰੀ ਪਾਰਟੀ ਇਕਜੁੱਟ ਹੈ।
ਹਾਂਜੀ ਹਾਂਜੀ ਹਾਂਜੀ।
ਪਾਰਟੀ ਜਿਹਨੂੰ ਵੀ ਇਲੈਕਸ਼ਨ ਲੜਾਏਗੀ, ਡਟ ਕੇ ਪਾਰਟੀ ਦੇ ਨਾਲ ਚੱਲੇਗੀ, ਉਹਨੂੰ ਜਿਤਾਏਗੀ।
ਅੱਛਾ, ਹਿੰਦੂ ਚਿਹਰਾ ਜਿਸ ਤਰੀਕੇ ਦੇ ਨਾਲ ਇਸ ਸੀਟ ਦੇ ਉੱਤੇ ਆ ਸਕਦਾ ਅੱਗੇ, ਜਿਸ ਤਰੀਕੇ ਨਾਲ ਤੁਹਾਡੀ ਪਾਰਟੀ ਇਹ ਦਾਖਲ ਨੂੰ ਤਿਆਰ ਬੈਠੀ ਹੈ?
ਸਾਡੀ ਪਾਰਟੀ ਜਿਹੜੀ ਹੈ ਨਾ, ਉਹ ਹਿੰਦੂ, ਸਿੱਖ, ਮੁਸਲਿਮ, ਈਸਾਈ ਇਸ ਤਰ੍ਹਾਂ ਨਾਲ ਨਹੀਂ ਸੋਚਦੀ ਹੈ।
ਹਾਂਜੀ। ਹਾਂਜੀ।
ਜੋ ਵੀ ਕਾਰਜਕਰਤਾ ਅੱਛਾ ਹੋਏਗਾ, ਜੋ ਜਿੱਤ ਸਕਦਾ ਹੋਏਗਾ, ਉਹਨੂੰ ਪਾਰਟੀ ਟਿਕਟ ਦੇਗੀ।
ਹਾਂਜੀ।
ਪੰਜਾਬ 'ਚ ਹਿੰਦੂ ਸਿੱਖ ਕੋਈ ਇਸ਼ੂ ਨਹੀਂ ਹੈ।
ਹਾਂਜੀ।
ਭਰਾ ਨੇ, ਇੱਕੋ ਮਾਂ ਦੇ ਬੱਚੇ, ਕੋਈ ਫਰਕ ਹੀ ਨਹੀਂ ਹੈ।
ਅੱਛਾ ਸਰ, ਜਿਸ ਤਰੀਕੇ ਨਾਲ ਕਈ ਪਿੰਡਾਂ ਦੇ ਵਿੱਚ ਵਿਰੋਧ ਵੀ ਹੋ ਰਿਹਾ ਜੀ, ਤੇ ਹੰਸਰਾਜ ਹੰਸ ਦਾ ਵੀ ਵਿਰੋਧ ਫਰੀਦਕੋਟ ਦੇ ਏਰੀਆ ਦੇ ਵਿੱਚ ਹੋਇਆ ਸੀ।
ਉਹ ਕੋਈ ਗੱਲ ਨਹੀਂ, ਉਹ ਵਿਰੋਧ ਕਰਨ ਵਾਲਿਆਂ ਨੂੰ ਵੀ ਪਿਆਰ ਨਾਲ ਸਮਝਾਵਾਂਗੇ। ਅਸੀਂ ਸਾਰੇ ਕਿਸਾਨਾਂ ਦਾ ਭਲਾ ਕਰਾਂਗੇ।
ਹਾਂਜੀ।
ਵਿਰੋਧ ਛੱਡਣ ਤੇ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਪਰਵ ਹੈ, ਉਹਦੇ 'ਚ
ਕੋਈ ਸਿਆਸੀ ਪਾਰਟੀਆਂ ਕਰਾ ਰਹੀਆਂ ਨੇ ਜਾਂ ਕਿਤੇ ਨਾ ਕਿਤੇ ਲੋਕ ਕਰ ਰਹੇ ਨੇ, ਤੁਹਾਡਾ ਕੀ ਕਹਿਣਾ ਇਸ ਬਾਰੇ?
ਪਿੱਛੇ ਸਿਆਸੀ ਮੋਟਿਵ ਤਾਂ ਹੈ ਹੀ ਹੈ ਜਿਹੜਾ ਇਲੈਕਸ਼ਨ ਦਾ ਵਿਰੋਧ ਹੈ।
ਹਾਂਜੀ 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 ਮਤਲਬ ਕਿ ਤੁਹਾਡਾ ਚਿਹਰਾ ਮੰਨ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਅਨਾਉਂਸ ਹੋ ਸਕਦਾ 2-4 ਦਿਨ ਦੇ ਵਿੱਚ?
ਦੇਖੋ ਜੀ, ਪਾਰਟੀ ਕੀ ਕਰਦੀ ਹੈ, ਇੰਤਜ਼ਾਰ ਕਰਨਾ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਧੰਨਵਾਦ। ਠੀਕ ਹੈ ਸਰ। ਤੇ ਦੇਖੋ ਕਿ ਇਹ ਸਨ ਸੁਭਾਸ਼ ਸ਼ਰਮਾ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਪਾਰਟੀ ਟਿਕਟ ਦੇ ਸਕਦੀ ਹੈ, ਉਹ ਰੇਸ ਦੇ ਵਿੱਚ ਨੇ, ਪੂਰੀਆਂ ਤਿਆਰੀਆਂ ਨੇ ਉਹਨਾਂ ਵੱਲੋਂ। ਅਗਰ ਭਾਜਪਾ, ਉਹਨਾਂ ਵੱਲੋਂ ਦੱਸਿਆ ਕਿ ਭਾਜਪਾ ਟਿਕਟ ਦਿੰਦੀ ਹੈ ਤਾਂ ਸਾਡੇ ਅਨੰਦਪੁਰ ਸਾਹਿਬ ਸੀਟ ਤੋਂ ਅਸੀਂ ਜਿੱਤ ਕੇ ਭਾਜਪਾ ਦੀ ਝੋਲੀ ਦੇ ਵਿੱਚ ਸੀਟ ਪਾਵਾਂਗੇ। ਪਰ ਹੁਣ ਆਉਣ ਵਾਲੇ ਦਿਨਾਂ ਦੇਖਦੇ ਹਾਂ ਕਿ ਹੁਣ ਭਾਜਪਾ ਬਾਕੀ ਸੁਭਾਸ਼ ਸ਼ਰਮਾ ਨੂੰ ਟਿਕਟ ਅਨਾਉਂਸ ਕਰਦੀ ਹੈ ਜਾਂ ਕੋਈ ਹੋਰ ਚਿਹਰਾ ਲੈ ਕੇ ਅੱਗੇ ਆਉਂਦੀ ਹੈ, ਕਿਉਂਕਿ ਕਾਫੀ ਦੌੜ ਦੇ ਵਿੱਚ ਨੇ ਚਿਹਰੇ। ਪਰ ਜਿਸ ਤਰੀਕੇ ਨਾਲ ਪੰਜਾਬ ਸੈਕਟਰੀ ਹੈ, ਕਾਫੀ ਵੱਡਾ ਨਾਮ ਹੈ ਸੁਭਾਸ਼ ਸ਼ਰਮਾ ਦਾ, ਇੱਕ ਹਿੰਦੂ ਚਿਹਰਾ ਹੈ। ਇਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਹਿੰਦੂ, ਸਿੱਖ, ਮੁਸਲਮ ਸਭ ਨੂੰ ਨਾਲ ਲੈ ਕੇ ਚੱਲਦੀ ਹੈ ਭਾਜਪਾ। ਤਾਂ ਇਸ ਨੂੰ ਲੈ ਕੇ ਅਨੰਦਪੁਰ ਸਾਹਿਬ ਸੀਟ ਤੋਂ ਪੂਰੀਆਂ ਤਿਆਰੀਆਂ ਨੇ ਭਾਜਪਾ ਦੀਆਂ। ਤਾਂ ਹੁਣ ਦੇਖਦੇ ਹਾਂ ਕਿੰਨੇ ਕੁ ਲੋਕ ਅਸੈਪਟ ਕਰਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕਹਿਣਾ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।